ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਜਿੱਦਾਂ ਪਤਾ ਹੀ ਹੈ ਵੀ ਆਪਾਂ ਚੈਨਲ ਦੇ ਉੱਪਰ ਐਡ ਵਗੈਰਾ ਪਾਉਂਦੇ ਰਹਿੰਦੇ ਹਾਂ, ਤੇ ਕਿਸਾਨ ਵੀਰੋ, ਅੱਜ ਆਪਣੇ ਲਵੇ ਪੰਜ ਚਾਰ ਚੀਜ਼ਾਂ ਨੇ ਜਿਹੜੀਆਂ ਆਈਆਂ ਨੇ ਵੇਚਣ ਦੇ ਲਈ, ਤੇ ਉਹਨਾਂ ਦੀ ਸਾਰੀ ਡਿਟੇਲ ਤੇ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਕਰਦੇ ਹਾਂ। ਜਿਹੜੇ ਵੀ ਕਿਸਾਨ ਵੀਰ ਨੇ ਐਡ ਪਵਾਉਣੀ ਹੋਵੇ, ਆਪਾਂ ਨੂੰ 5 ਤੋਂ 7 ਫੋਟੋਆਂ ਜਾਂ ਅੱਧੇ ਤੋਂ ਲੈ ਕੇ 1 ਮਿੰਟ ਦੀ ਵੀਡੀਓ ਬਣਾ ਕੇ ਭੇਜੋ ਤੇ ਨਾਲ ਡਿਟੇਲ ਭੇਜ ਦਿਓ WhatsApp ਤੇ, ਨੰਬਰ ਆਪਣਾ ਥੱਲੇ ਸ਼ੋਅ ਹੋ ਰਿਹਾ। ਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈਗੀ, ਦੋ ਤਿੰਨ ਆਪਣੇ ਕੋਲ ਟਰੈਕਟਰ ਆਏ ਨੇ, ਟਰਾਲੀ ਹੈ, ਰੂਟਾਵੇਟਰ ਹੈ। ਤੇ ਕਿਸਾਨ ਵੀਰੋ, ਪਹਿਲਾ ਟਰੈਕਟਰ ਹੈ ਜਿਹੜਾ New holland 3630, ਮਾਡਲ 2021, 1200 ਘੰਟੇ ਚੱਲਿਆ ਹੋਇਆ, ਡਿਮਾਂਡ 7,85,000 ਤੇ ਕੰਟੈਕਟ ਨੰਬਰ ਸ਼ੋਅ ਹੋ ਰਿਹਾ, ਡਿਟੇਲ ਸਾਰੀ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਹਾਲਤ ਦਾ ਕਿਸਾਨ ਵੀਰੋ ਟਰੈਕਟਰ ਹੈ ਇਹ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ ਤੇ ਮਾਡਲ ਵੀ ਬਹੁਤ ਉੱਚਾ ਹੈਗਾ, ਸਪੈਸ਼ਲ ਐਡੀਸ਼ਨ ਟਰੈਕਟਰ ਹੈ ਕਿਸਾਨ ਵੀਰੋ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਵੀ ਕੋਈ ਜਾਣਕਾਰੀ ਤੁਸੀਂ ਲੈਣੀ ਹੈ ਪਰਸਨਲ ਕਿਸਾਨ ਵੀਰ ਤੋਂ ਆਪ ਲੈ ਸਕਦੇ ਹੋ। ਤੇ ਅੱਗੇ ਕਿਸਾਨ ਵੀਰੋ, ਆਪਣੇ ਕੋਲ ਆ ਜਾਂਦਾ 9 ਫੁੱਟਾ ਸ਼ਕਤੀਮਾਨ ਦਾ ਰੂਟਾਵੇਟਰ, 70% ਤੱਕ ਬਲੇਡ ਪਏ ਨੇ, 2019 ਮਾਡਲ ਹੈ ਤੇ 96,000 ਰੁਪਏ ਦੀ ਡਿਮਾਂਡ ਹੈ। ਫੋਨ ਨੰਬਰ ਕਿਸਾਨ ਵੀਰ ਦਾ ਉੱਪਰ ਸ਼ੋਅ ਹੋ ਰਿਹਾ, ਤੁਸੀਂ ਡਿਟੇਲ ਲੈ ਸਕਦੇ ਹੋ ਕਿਸਾਨ ਵੀਰ ਤੋਂ ਫੋਨ ਕਰਕੇ। ਬਿਲਕੁਲ ਨਵੇਂ ਵਰਗਾ ਕਿਸਾਨ ਵੀਰੋ ਰੂਟਾਵੇਟਰ ਪਿਆ, ਬਹੁਤ ਵਧੀਆ ਹਾਲਤ ਦੇ ਵਿੱਚ ਹੈ, ਕੋਈ ਤੋੜ ਭੰਨ ਨਹੀਂ, ਤੇ 9 ਫੁੱਟ ਪ੍ਰੋਪਰ ਸਾਈਜ਼ ਹੈ ਇਹਦਾ, ਸ਼ਕਤੀਮਾਨ ਕੰਪਨੀ ਦਾ। ਤੇ ਕਿਸਾਨ ਵੀਰੋ, ਫਾਲੇ ਇਹਦੇ 70% ਦੇ ਤਕਰੀਬਨ ਕਿਸਾਨ ਵੀਰ ਨੇ ਦੱਸਿਆ ਵੀ ਹੈਗੇ ਨੇ। ਤੇ ਬਾਕੀ ਜੋ ਵੀ ਤੁਸੀਂ ਡਿਟੇਲ ਲੈਣੀ ਆ ਕਿਸਾਨ ਵੀਰ ਤੋਂ ਫੋਨ ਕਰਕੇ ਲੈ ਲਓ। ਤੇ ਅੱਗੇ ਕਿਸਾਨ ਵੀਰੋ, ਜਿਹੜੀ ਆਪਣੇ ਕੋਲ ਆ ਜਾਂਦੀ ਹੈ 11 6.5 ਟਰਾਲੀ ਹੈ, ਫੁੱਲ ਹੈਵੀ ਬਣੀ ਹੋਈ ਹੈ, ਬੈੱਡ ਦੇ ਉੱਪਰ ਸਾਰੇ ਦੇ ਜਾਲੀ ਲੱਗੀ ਹੋਈ ਹੈ ਤੇ ਤੂੜੀ ਵਾਲੀ ਮਸ਼ੀਨ ਵਾਸਤੇ ਟਰਾਲੀ ਬਣੀ ਹੋਈ ਹੈ। ਬਹੁਤ ਵਧੀਆ ਫਰਸ਼ ਪਿਆ, ਕਿਤੋਂ ਗਲੀ ਨਹੀਂ, ਕਿਤੋਂ ਜੰਗਾਲ ਨਹੀਂ ਲੱਗਿਆ ਹੋਇਆ। ਤੇ ਕਿਸਾਨ ਵੀਰ ਦਾ ਨੰਬਰ ਉੱਪਰ ਸ਼ੋਅ ਹੋ ਰਿਹਾ ਹੈਗਾ ਤੇ ਡਿਮਾਂਡ ਇਹਦੀ 1,30,000 ਰੁਪਈਆ ਹੈ। ਕੰਟੈਕਟ ਨੰਬਰ ਤੇ ਫੋਨ ਕਰਕੇ ਤੁਸੀਂ ਇਹਦੀ ਜਾਣਕਾਰੀ ਹੈ ਜਿਹੜੀ ਕਿਸਾਨ ਵੀਰ ਤੋਂ ਲੈ ਸਕਦੇ ਹੋ ਤੇ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ Massey 9500, ਮਾਡਲ 2019, ਫੋਨ ਨੰਬਰ ਕਿਸਾਨ ਵੀਰ ਨੇ ਦਿੱਤਾ ਹੋਇਆ, ਡਿਮਾਂਡ ਵਗੈਰਾ ਕਿਸਾਨ ਵੀਰ ਫੋਨ ਤੇ ਦੱਸਣਗੇ। ਤੇ ਬਾਕੀ ਬਹੁਤ ਵਧੀਆ ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ, ਵਧੀਆ ਟਾਇਰ ਪਏ ਨੇ ਤੇ ਵਧੀਆ ਸਿਸਟਮ ਸਾਤਰੀ ਲੱਗੀ ਹੋਈ ਹੈ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ। ਤੇ ਜਿਹੜੀ ਵੀ ਹੋਰ ਕੋਈ ਜਾਣਕਾਰੀ ਹੈ ਕਿਸਾਨ ਵੀਰ ਤੋਂ ਤੁਸੀਂ ਲੈ ਸਕਦੇ ਹੋ ਤੇ ਰੇਟ ਕਿਸਾਨ ਵੀਰ ਫੋਨ ਤੇ ਦੱਸਣਗੇ।
ਤੇ ਕੋਈ ਜ਼ਿਆਦਾ ਭੰਨ ਤੋੜ ਨਹੀਂ ਹੋਈ ਟਰੈਕਟਰ ਦੀ, ਕੋਈ ਕਿਤੋਂ ਰੰਗ ਰੱਪੇ ਦਾ ਜਾਂ ਗੇਅਰ ਦਾ, ਇੰਜਣ ਦਾ, ਪੂਰਾ ਓਰੀਜਨਲ ਟਰੈਕਟਰ ਹੈ। ਬਹੁਤ ਵਧੀਆ ਘਰੇ ਚੱਲਿਆ ਹੋਇਆ ਟਰੈਕਟਰ ਵਿਕਾਊ ਹੈ ਇਹ। ਤੇ ਬਾਕੀ ਕਿਸਾਨ ਵੀਰੋ, ਜਿਹੜਾ ਤੁਸੀਂ ਸੌਦਾ ਕਰਨਾ ਉਹ ਤੁਹਾਡਾ ਆਪਣਾ ਹੋਊ ਤੇ ਜੋ ਵੀ ਕੋਈ ਤੁਹਾਨੂੰ ਕਿਸਾਨ ਵੀਰ ਦੱਸੂ ਉਹਦੇ ਮੁਤਾਬਕ ਕਰਿਓ। ਅੱਗੇ ਕਿਸਾਨ ਵੀਰੋ ਆਂਦਾ ਆਪਣੇ ਕੋਲ Massey 9000 ਤੇ 2012 ਮਾਡਲ ਹੈ। ਇਹਦਾ ਵੀ ਕੰਟੈਕਟ ਨੰਬਰ ਉੱਪਰ ਸ਼ੋਅ ਹੋ ਰਿਹਾ ਹੈ। ਜਿਹੜੇ ਕਿਸਾਨ ਵੀਰ ਨੇ ਟਰੈਕਟਰ ਲੈਣਾ ਗਾ ਜਾਂ ਇਹਦੇ ਬਾਰੇ ਡਿਟੇਲ ਲੈਣੀ ਆ, ਕਿਸਾਨ ਵੀਰ ਦੇ ਕੰਟੈਕਟ ਨੰਬਰ ਤੇ ਫੋਨ ਕਰਕੇ ਡਿਟੇਲ ਲੈ ਸਕਦਾ। ਬਹੁਤ ਵਧੀਆ ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ, ਕੋਈ ਭੰਨ ਤੋੜ ਨਹੀਂ, ਰੰਗ ਪੇਂਟ ਦਾ ਓਰੀਜਨਲ ਹੈ, ਇੰਜਨ ਗੇਅਰ ਦਾ ਫੁੱਲ ਓਕੇ ਟਰੈਕਟਰ ਆ। ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਸੌਦਾ ਕਰ ਸਕਦੇ ਹੋ ਤੇ ਡਿਮਾਂਡ ਵਗੈਰਾ ਬਾਈ ਨੰਬਰ ਤੇ ਦੱਸਣਗੇ। ਅੱਗੇ ਕਿਸਾਨ ਵੀਰੋ 960 swaraj ਮਾਡਲ 2017, ਡਿਮਾਂਡ ਇਹਦੀ 5,45,000 ਰੁਪਇਆ, ਟਾਇਰ 50% ਨੇ। ਕੰਟੈਕਟ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਜਿਹਨੇ ਵੀ ਲੈਣਾ ਕਿਸਾਨ ਵੀਰ ਨੂੰ ਫੋਨ ਕਰਕੇ ਡਿਟੇਲ ਲੈ ਸਕਦਾ। ਤੇ ਕਿਸਾਨ ਵੀਰੋ, ਜਿਹਨੇ ਵੀ ਅੱਗੇ ਤੋਂ ਕੋਈ ਐਡ ਪਵਾਉਣੀ ਆ, ਆਪਣੇ ਕੋਲ WhatsApp number ਤੇ ਫੋਟੋਆਂ ਤੇ ਵੀਡੀਓ ਭੇਜ ਕੇ ਐਡ ਕਰਾ ਸਕਦਾ। ਆਪਾਂ ਬਿਲਕੁਲ ਫ੍ਰੀ ਐਡ ਕਰਾਂਗੇ, ਕਿਸੇ ਤੋਂ ਕੋਈ ਪੈਸਾ ਧੇਲਾ ਨਹੀਂ ਲਿਆ ਜਾਊਗਾ ਤੇ ਬਾਕੀ ਸੌਦੇ ਦੇ ਕਿਸਾਨ ਵੀਰ ਆਪ ਜ਼ਿੰਮੇਵਾਰ ਹੋਣਗੇ। ਤੇ ਜੋ ਵੀ ਦੇਖਣ ਚੀਜ਼ ਲੈਣੀ ਆ, ਦੇਖ ਪਰਖ ਕੇ ਕਿਸਾਨ ਵੀਰੋ ਚੀਜ਼ ਲਿਓ ਤੁਸੀਂ। ਤੇ ਆਪਾਂ ਨੂੰ ਤੁਸੀਂ ਫੋਟੋਆਂ ਤੇ ਵੀਡੀਓ ਕੰਟੈਕਟ ਨੰਬਰ ਤੇ ਜਿਹੜਾ ਹੇਠਾਂ ਆ ਰਿਹਾ ਉਹਦੇ ਤੇ ਭੇਜ ਸਕਦੇ ਹੋ, ਆਪਾਂ ਤੁਹਾਡੀ ਐਡ ਕਰ ਦਾਂਗੇ। ਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।